ਕਮਲਪ੍ਰੀਤ ਕੌਰ ਪ੍ਰੀਤੀ ਗਰੋਵਰ ਚੋਣ ਲੜ ਰਹੇ ਨੇ। ਅਸੀਂ ਉਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ ਤੇ ਜਾਣਦੇ ਹਾਂ ਕੀ ਕੀ ਸਮੱਸਿਆਵਾਂ ਨੇ ਵਾਰਡ ਦੇ ਵਿੱਚ, ਜਿੱਤਣ ਤੋਂ ਬਾਅਦ ਉਹ ਕਿਸ ਤਰ੍ਹਾਂ ਦਾ ਵਾਰਡ ਵਾਸੀਆਂ ਨੂੰ ਭਰੋਸਾ ਜਤਾਉਂਦੇ ਨੇ। ਅੱਛਾ, ਸਤਿ ਸ਼੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਮ, ਕੀ ਕੀ ਲੱਗਦਾ, ਕਿਹੜੇ ਵਾਰਡ ਦੇ ਵਿੱਚੋਂ ਖੜੇ ਹੋ ਤੇ ਕਿੰਨੀਆਂ ਕੁ ਚੁਣੌਤੀਆਂ ਨੇ ਇਸ ਵਕਤ ਤੁਹਾਡੇ ਕੋਲ?
ਮੈਂ 29 ਨੰਬਰ ਵਾਰਡ ਦੀ ਕਮਲਪ੍ਰੀਤ ਪ੍ਰੀਤੀ ਗਰੋਵਰ। ਮੈਂ 29 ਨੰਬਰ ਵਾਰਡ ਦੀ ਕਮਲਪ੍ਰੀਤ ਪ੍ਰੀਤੀ ਗਰੋਵਰ। ਜਿੱਥੇ ਵੀ ਮੈਂ ਜਾ ਰਹੀ ਹਾਂ, ਵੈਸੇ ਲੋਕਾਂ ਤੋਂ ਮੈਨੂੰ ਬਹੁਤ ਸਮੱਸਿਆਵਾਂ ਦੇਖਣ ਨੂੰ ਮਿਲ ਰਹੀਆਂ ਹਨ ਤੇ ਬਹੁਤ ਜ਼ਿਆਦਾ ਲੋਕ ਦੁਖੀ ਹਨ ਝਾੜੂ ਪਾਰਟੀ ਤੋਂ। ਸਰਕਾਰ, ਮੈਂ ਬਸ ਸਭ ਨੂੰ ਇਹ ਬੇਨਤੀ ਕਰਦੀ ਹਾਂ ਕਿ ਮੈਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਜਿਤਾਓ, ਤਾਂ ਕਿ ਮੈਂ ਉਹਨਾਂ ਦਾ ਜੋ ਵੀ ਵਿਕਾਸ ਅਧੂਰੇ ਹੈਗੇ ਆ, ਮੈਂ ਉਸ ਨੂੰ ਪੂਰਾ ਕਰ ਸਕਾਂ ਤੇ ਸਭ ਦੀ ਮਦਦ ਕਰ ਸਕਾਂ।
ਆਮ ਆਦਮੀ ਪਾਰਟੀ ਦੀ ਸਰਕਾਰ ਆ, ਇਸ ਵਕਤ ਵਾਰਡ ਦੇ ਵਿੱਚ ਕਿਸ ਤਰ੍ਹਾਂ ਦੇ ਸਮੱਸਿਆਵਾਂ ਹੈਗੀਆਂ, ਕਿਹੜੇ ਕਿਹੜੇ ਕੰਮ ਹੋਏ ਨੇ ਔਰ ਕਿਹੜੇ ਕਿਹੜੇ ਕੰਮ ਹੋਣ ਵਾਲੇ ਨੇ ਜੀ?
ਸਮੱਸਿਆ ਤਾਂ ਦੇਖੋ ਜੀ, ਜਿੱਥੇ ਜਾਓ ਉੱਥੇ ਹਰ ਇੱਕ ਚੀਜ਼ ਦੀ ਸਮੱਸਿਆ ਹੈ ਹੀ ਹੈ। ਕਿਤੇ ਗਲੀਆਂ ਦੀ ਸਮੱਸਿਆ ਹੈ, ਕੋਈ ਕਿਸੇ ਨੂੰ ਕਿਸ ਚੀਜ਼ ਦੀ ਸਮੱਸਿਆ ਹੈਗੀ ਹੈ। ਵੈਸੇ ਦੇਖਿਆ ਜਾਵੇ ਤਾਂ ਧੱਕਾ ਤਾਂ ਬਹੁਤ ਹੋ ਰਿਹਾ ਹੈ, ਬਹੁਤ ਜ਼ਿਆਦਾ ਲੋਕਾਂ ਨਾਲ ਧੱਕਾ ਕੀਤਾ ਜਾ ਰਿਹਾ ਹੈ, ਪਰ ਇਸ ਚੀਜ਼ ਤੋਂ ਲੋਕ ਵੀ ਬਹੁਤ ਜ਼ਿਆਦਾ ਨਿਰਾਸ਼ ਨੇ। ਰਾਸ਼ਨ ਕਾਰਡ ਲੋਕਾਂ ਦੇ ਨਹੀਂ ਬਣੇ, ਲੋਕਾਂ ਦੇ ਰਾਸ਼ਨ ਕਾਰਡ ਵੀ ਕੱਟੇ ਗਏ ਨੇ ਤੇ ਲੋਕਾਂ ਨੂੰ ਜਿੱਥੇ ਜਾਓ ਉੱਥੇ ਲੋਕ ਇਹੀ ਬੋਲ ਰਹੇ ਨੇ ਕਿ ਸਾਨੂੰ ਹਰ ਇੱਕ ਚੀਜ਼ ਦੀ ਸਮੱਸਿਆ ਆ ਰਹੀ ਹੈ, ਚਾਹੇ ਗਲੀਆਂ ਦੀ ਲੈ ਲਓ, ਚਾਹੇ ਕਿਸੇ ਵੀ ਚੀਜ਼ ਦੀ ਲੈ ਲਓ, ਸੀਵਰੇਜਿਸ ਦੀ ਲੈ ਲਓ, ਜਿਸ ਮਰਜ਼ੀ ਦੀ ਲੈ ਲਓ, ਸਭ ਨੂੰ ਬਹੁਤ ਜ਼ਿਆਦਾ ਸਮੱਸਿਆ ਹੈ। ਬਸ ਮੈਂ ਇਹੀ ਚਾਹੁੰਦੀ ਹਾਂ ਕਿ ਮੈਨੂੰ ਵੱਧ ਤੋਂ ਵੱਧ ਵੋਟਾਂ ਦੇ ਕੇ ਜਿਤਾਓ, ਤਾਂ ਕਿ ਮੈਂ ਉਹਨਾਂ ਦਾ ਵਿਕਾਸ
ਤੁਹਾਡੇ ਵਾਰਡ ਦੇ ਵਿੱਚ ਕਿਹੜੇ ਕਿਹੜੇ ਗਲੀਆਂ ਪੈਂਦੀਆਂ, ਕਿਹੜਾ ਕਿਹੜਾ ਏਰੀਆ ਪੈਂਦਾ, ਕਿੰਨੀਆਂ ਵੋਟਾਂ ਨੇ ਇਸ ਟਾਈਮ?
ਮੇਰੇ ਹੈਗਾ SST ਨਗਰ ਹੈਗਾ, ਉੱਪਰ ਦੀਨ ਨਿਊ ਬਿਸ਼ਨ ਨਗਰ, ਦੀਨ ਦਿਆਲ ਉਪਾਧਿਆਇ ਨਗਰ ਹੈਗਾ, ਰਾਮਨਗਰ ਹੈਗਾ, ਇਧਰ ਸ਼੍ਰੀ ਚੰਦ ਕਲੋਨੀ ਹੈ, ਮੁਸਲਿਮ ਕਲੋਨੀ ਹੈ। ਇਹ ਸਾਰਾ ਮੇਰਾ ਹੀ ਇਲਾਕਾ ਹੈਗਾ 29 ਨੰਬਰ ਵਾਰਡ ਦਾ।
ਮੁਸਲਿਮ ਕਲੋਨੀ ਦੀ ਗੱਲ ਕੀਤੀ ਹੈ, ਉਹਨਾਂ ਦੇ ਜਿਹੜੇ ਪਰਿਵਾਰ ਨੇ ਉਹਨਾਂ ਦੀਆਂ ਕੀ ਕੀ ਸਮੱਸਿਆਵਾਂ ਨੇ, ਤੁਸੀਂ ਕੀ ਵਿਸ਼ਵਾਸ ਦਿਵਾਉਂਦੇ ਹੋ ਮੁਸਲਿਮ ਕਲੋਨੀ ਦੇ ਲੋਕਾਂ ਨੂੰ?
ਮੈਂ ਮੁਸਲਿਮ ਕਲੋਨੀ ਦੇ ਹੀ ਉਹਨਾਂ ਦੀ ਮੇਨ ਤਾਂ ਹੈਗੀ ਹੈ ਸੜਕਾਂ ਦੀ ਪ੍ਰੋਬਲਮ, ਸੀਵਰੇਜਿਸ ਦੀ ਪ੍ਰੋਬਲਮ ਹੈਗੀ ਹੈ। ਉਹਨਾਂ ਦੇ ਵੀ ਇਹੀ ਸਮੱਸਿਆ ਹੈ ਕਿ ਕਿਸੇ ਦੇ ਰਾਸ਼ਨ ਕਾਰਡ ਵੀ ਨਹੀਂ ਬਣੇ ਹੋਏ। ਸਭ ਚੀਜ਼, ਹਰ ਇੱਕ ਚੀਜ਼ ਦੀ ਉਹਨਾਂ ਨੂੰ ਪ੍ਰੋਬਲਮ ਆ ਰਹੀ ਹੈ। ਉਹਨਾਂ ਨੂੰ ਮੈਂ ਇਹੀ ਵਿਸ਼ਵਾਸ ਦੇਵਾਂਗੀ ਕਿ ਮੈਨੂੰ ਤੁਸੀਂ ਇੱਕ ਮੌਕਾ ਦਿਓ, ਤਾਂ ਕਿ ਮੈਂ ਤੁਹਾਡੀ ਹਰ ਇੱਕ ਸਮੱਸਿਆ ਨੂੰ ਦੂਰ ਕਰ ਸਕਾਂ।
ਜਿਵੇਂ ਕਿ ਆਮ ਆਦਮੀ ਪਾਰਟੀ ਵਿਰੋਧ ਦੇ ਵਿੱਚ ਹੈਗੀ ਆ, ਕਾਂਗਰਸ ਵਾਲੇ ਵੀ ਖੜੇ ਨੇ, ਕੀ ਲੱਗਦਾ ਕਿ ਤਿੰਨਾਂ ਦੇ ਸਾਹਮਣੇ ਪ੍ਰੀਤੀ ਜਿਹੜੇ ਗਰੋਵਰ ਨੇ ਉਹ ਕਿਵੇਂ ਜਿੱਤਣਗੇ ਜੀ?
ਮੈਂ ਤਾਂ ਆਪਣੇ ਦੇਖੋ ਹਰ ਇੱਕ ਚੀਜ਼ ਤੇ ਖਰੀ ਉਤਰਾਂਗੀ। ਇਹ ਲੋਕਾਂ ਨੂੰ ਮੈਨੂੰ ਇਹ ਵਿਸ਼ਵਾਸ ਹੈ ਕਿ ਲੋਕਾਂ ਨੂੰ ਮੇਰੇ ਤੇ ਬਹੁਤ ਭਰੋਸਾ ਹੈ। ਇਸ ਟਾਈਮ ਤੇ ਮੈਨੂੰ ਬਹੁਤ ਸਭ ਤੋਂ ਰਿਸਪੌਂਸ ਮਿਲ ਰਿਹਾ।
ਜਿਵੇਂ ਕਿ ਸ਼੍ਰੋਮਣੀ ਅਕਾਲੀ ਦਲ ਨੇ ਤੁਹਾਨੂੰ ਟਿਕਟ ਦਿੱਤੀ ਆ, ਤੁਹਾਡੇ ਤੇ ਭਰੋਸਾ ਜਤਾਇਆ, ਕੀ ਲੱਗਦਾ ਜਿਹੜੀ ਵਾਰਡ ਦੇ ਵਿੱਚ ਵੋਟ ਆ, ਤੁਸੀਂ ਵਾਰਡ ਦੇ ਲੋਕਾਂ 'ਚ ਮਿਲੇ ਹੋਵੋਗੇ, ਉਹਨਾਂ ਦੀਆਂ ਮੁੱਖ ਸਮੱਸਿਆਵਾਂ ਜਾਣਦੇ ਹੋਵੋਗੇ, ਤੇ ਕਦੋਂ ਤੋਂ ਤੁਸੀਂ ਆਪਣੇ ਵਾਰਡ ਦੇ ਵਿੱਚ ਵਿਚਰ ਰਹੇ ਹੋ ਜੀ?
ਮੈਨੂੰ ਅੱਜ ਘੱਟੋ ਘੱਟ 14 ਸਾਲ ਹੋ ਚੁੱਕੇ ਨੇ ਮੈਂ ਇਸ ਵਾਰਡ ਦੇ ਵਿੱਚ ਵਿਚਰੀ ਹਾਂ ਔਰ ਸਭ ਨੂੰ ਮੇਰੇ ਤੇ ਹੀ ਭਰੋਸਾ ਹੈ, ਇਸ ਕਰਕੇ ਉਹਨਾਂ ਨੇ ਮੈਨੂੰ ਇਹ ਮੌਕਾ ਫਿਰ ਦੁਬਾਰਾ ਦਿੱਤਾ ਹੈ।
ਜਿਵੇਂ ਕਿ ਕਿਹਾ ਜਾ ਰਿਹਾ ਕਿ ਪਿਛਲੀ ਵਾਰ ਜਦੋਂ ਇਲੈਕਸ਼ਨਾਂ ਹੋਈਆਂ ਸੀ ਨਗਰ ਕੌਂਸਲ ਦੀਆਂ, ਨਗਰ ਨਿਗਮ ਦੀਆਂ, ਉਦੋਂ ਵੀ ਤੁਸੀਂ ਇਸ ਵਾਰਡ ਦੇ ਵਿੱਚ ਰਿਪਰੈਜ਼ੈਂਟ ਕੀਤਾ ਸੀਗਾ। ਉਦੋਂ ਤੁਹਾਡਾ ਵਾਰਡ ਕਿਹੜੇ ਪਾਸੇ ਸੀਗਾ, ਹੁਣ ਕਿਹੜੇ ਪਾਸੇ ਵਾਰਡ ਹੈ, ਕਿੰਨਾ ਚੇਂਜ ਹੋਇਆ ਜੀ?
ਪਹਿਲੇ ਉਸ ਟਾਈਮ ਤੇ ਮੇਰਾ ਨਦੀ ਪਾਰ ਵੀ ਸੀਗਾ, ਪਰ ਹੁਣ ਉਹ ਇਲਾਕਾ ਛੋੜ ਕੇ ਮੈਨੂੰ ਇੱਧਰ ਦੇ ਲੋਕਾਂ ਨੇ ਜ਼ਿਆਦਾ ਚੁਣਿਆ, ਮੈਨੂੰ ਇਹ ਵਾਲਾ ਇਲਾਕਾ ਦਿੱਤਾ ਗਿਆ।
ਸਰ, ਗੱਲਬਾਤ ਕਰ ਲੈਂਦੇ ਹਾਂ ਸ਼ੱਕੂ ਗਰੋਵਰ ਜੀ ਨਾਲ, ਉਹਨਾਂ ਨਾਲ ਜਾਣਦੇ ਹਾਂ ਕਿ ਕੀ ਕੀ ਸਮੱਸਿਆਵਾਂ ਨੇ ਜਦੋਂ ਦੇ ਤੁਸੀਂ ਇਸ ਵਾਰਡ ਦੇ ਵਿੱਚ ਕੈਂਪੇਨ ਕਰ ਰਹੇ ਹੋ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਵਾਰਡ ਵਾਸੀਆਂ ਨੂੰ?
ਦੇਖੋ, ਵਾਰਡ ਵਾਸੀਆਂ ਦੀ ਜਿਹੜੀਆਂ ਸਮੱਸਿਆ ਹੈ, ਅਸੀਂ ਜਦ ਤੋਂ ਇਹ ਹੁਣ ਕੰਪੇਨਿੰਗ ਜਿਹੜੀ ਸਾਡੀ ਹੁਣ ਅਸੀਂ ਚਰਮ ਸੀਮਾ 'ਤੇ ਲੈ ਚੁੱਕੇ ਹਾਂ ਔਰ ਅਸੀਂ ਲੋਕਾਂ ਦੇ ਵਿੱਚ ਜਾ ਰਹੇ ਹਾਂ। ਕੁਛ ਇਲਾਕਾ ਸਾਡੇ ਵਾਸਤੇ ਨਵਾਂ ਹੈ, ਕੁਛ ਇਹਨਾਂ ਨੇ ਵਾਰਡ ਦੇ ਵਿੱਚ ਨਵੇਂ ਏਰੀਏ ਪਾਏ ਨੇ। ਅਸੀਂ ਉਹਨਾਂ ਦੇ ਵਿੱਚ ਜਾ ਕੇ, ਨਵੇਂ ਵਾਰਡ ਦੇ ਵਿੱਚ, ਨਵੀਂ ਗਲੀਆਂ ਦੇ ਵਿੱਚ ਜਾ ਕੇ ਲੋਕਾਂ ਦੇ ਨਾਲ ਅਸੀਂ ਮੀਟ ਕਰ ਰਹੇ ਹਾਂ ਔਰ ਸਾਨੂੰ ਬਹੁਤ ਵਧੀਆ ਰਿਸਪੋਂਸ ਮਿਲ ਰਿਹਾ। ਔਰ ਲੋਕ, ਮੈਂ ਕਹਿੰਦਾ, ਇੱਕ ਤਾਂ ਹੁੰਦਾ 100%, ਇੱਕ ਹੁੰਦਾ 1001%। ਲੋਕ ਆਮ ਆਦਮੀ ਪਾਰਟੀ ਦੀ ਇਸ ਝੂਠੀ ਸਰਕਾਰ ਤੋਂ ਤੰਗ ਆ ਚੁੱਕੇ ਨੇ। ਕਣਕ ਨਹੀਂ ਮਿਲ ਰਹੀ ਲੋਕਾਂ ਨੂੰ, ਉਹਨਾਂ ਦੇ ਕਾਰਡ ਕੱਟੇ ਗਏ, ਨੀਲੇ ਕਾਰਡ ਜਿਹੜੇ ਉਹ ਕੱਟੇ ਗਏ ਔਰ ਪੈਨਸ਼ਨਾਂ ਜਿਹੜੀਆਂ ਉਹ ਕੱਟੀਆਂ ਗਈਆਂ। ਮਤਲਬ ਕਹਿਣ ਤੋਂ ਮਤਲਬ ਸਿਰਫ ਇਹ ਜਿਵੇਂ ਕਹਿੰਦੇ ਬਲੈਕਮੇਲ, ਇਹ ਲੋਕਾਂ ਨੂੰ ਬਲੈਕਮੇਲ ਕਰ ਰਹੇ ਵੀ ਅਸੀਂ ਤੁਹਾਡਾ ਸਾਰਾ ਕੁਝ ਦੁਬਾਰਾ ਲਾਗੂ ਕਰ ਦਾਂਗੇ। ਔਰ ਹੁਣ ਲੋਕਾਂ ਨੂੰ ਵੀ ਇਹਨਾਂ 'ਤੇ ਭਰੋਸਾ ਨਹੀਂ ਰਿਹਾ, ਕਿਉਂਕਿ ਇਹ ਜਿਹੜੀ ਝੂਠੀਆਂ ਗਰੰਟੀਆਂ ਦਿੱਤੀਆਂ ਇਹਨਾਂ ਨੇ ਮਹਿਲਾਵਾਂ ਨੂੰ 1000 ਰੁਪਏ ਮਹੀਨੇ ਦੀ ਔਰ ਪੈਨਸ਼ਨਾਂ ਦੀ, ਬੜੇ ਵੱਡੇ ਵੱਡੇ ਵਾਅਦੇ ਕੀਤੇ ਸੀ ਇਹਨਾਂ ਨੇ ਵੀ ਅਸੀਂ ਆਹ ਕਰ ਦਾਂਗੇ, ਆਹ ਕਰ ਦਾਂਗੇ। ਇਹਨਾਂ ਨੇ ਉਹ ਸਾਰੇ ਵਾਅਦੇ ਇਹਨਾਂ ਦੇ ਇਸ ਟਾਈਮ ਹਵਾ 'ਚ ਨੇ। ਔਰ ਮੈਂ ਤਾਂ ਜਿਹੜੀ ਇਹ ਇਲੈਕਸ਼ਨ ਅਸੀਂ ਲੜ ਰਹੇ, ਸਾਡਾ ਪਰਿਵਾਰ ਪਿਛਲੇ 35 40 ਸਾਲ ਤੋਂ ਟਕਸਾਲੀ ਪਰਿਵਾਰ ਹੈ, ਸ਼੍ਰੋਮਣੀ ਅਕਾਲੀ ਦਲ ਤੋਂ ਹਮੇਸ਼ਾ ਵਫਾਦਾਰ ਰਹੇ ਹਾਂ, ਕਦੀ ਨਹੀਂ ਅਸੀਂ ਪਾਰਟੀ ਦੇ ਨਾਲ ਅਲੱਗ ਨਹੀਂ ਹੋਏ। ਹਮੇਸ਼ਾ ਪਾਰਟੀ ਨੇ ਜੋ ਵੀ ਸਾਨੂੰ ਮਾਣ ਚਾਹੇ ਦਿੱਤਾ, ਚਾਹੇ ਸਤਿਕਾਰ ਦਿੱਤਾ ਜਾਂ ਨਹੀਂ ਦਿੱਤਾ, ਅਸੀਂ ਹਮੇਸ਼ਾ ਪਾਰਟੀ ਦੇ ਨਾਲ। ਸਾਡਾ ਪਰਿਵਾਰ, ਮੇਰੇ ਮੇਰੇ ਪਿਤਾ ਰਵਿੰਦਰ ਸਿੰਘ ਬਿੰਦਾ ਜੀ ਕਰੀਬ ਕਾਫੀ ਲੰਬੇ ਸਮੇਂ ਤੋਂ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨਾਲ ਵੀ ਕੰਮ ਕਰਦੇ ਆ ਰਹੇ ਨੇ ਔਰ ਮੈਂ ਵੀ ਇੱਥੋਂ ਆਪਣੇ ਹਲਕਾ ਇੰਚਾਰਜ ਸਰਦਾਰ ਜਸਪਾਲ ਸਿੰਘ ਬਿੱਟੂ ਜੀ ਚੱਠਾ ਜੀ ਦੀ ਅਗਵਾਈ ਹੇਠ ਕੰਮ ਕਰਦਾ ਆ ਰਿਹਾ। ਔਰ ਮੈਂ ਸਮਝਦਾ ਕਿ ਬਹੁਤ ਹੀ ਮਾਣ ਵਾਲੀ ਗੱਲ ਹੈ, ਪਾਰਟੀ ਨੇ ਫਿਰ ਤੋਂ ਸਾਡੇ ਵਰਗੇ ਵਫਾਦਾਰ ਪਰਿਵਾਰ 'ਤੇ ਭਰੋਸਾ ਜਤਾਇਆ। ਔਰ ਮੈਂ ਸਾਰੇ ਆਪਣੇ ਵਾਰਡ ਵਾਸੀਆਂ ਨੂੰ ਅਤੇ ਇਲਾਕਾ ਨਿਵਾਸੀਆਂ ਨੂੰ ਔਰ ਆਪਣੀ ਪਾਰਟੀ ਨੂੰ ਮੈਂ ਸਮਰਪਿਤ ਹੋ ਕੇ ਇਹ ਗੱਲ ਕਵਾਂਗਾ, ਜੇ ਇੱਥੋਂ ਸਫਲ ਹੋਵਾਂਗੇ ਅਸੀਂ 100% ਔਰ ਅਸੀਂ ਇੱਥੋਂ ਸਫਲ ਹੋ ਕੇ ਜਿਹੜੀ ਝੂਠੀ ਵਾਅਦਿਆਂ ਦੀ ਗਰੰਟੀਆਂ ਵਾਲੀ ਸਰਕਾਰ ਹੈ, ਇਹਨੂੰ ਅਸੀਂ ਮੂਧੇ ਮੂੰਹ ਡੇਗਾਂਗੇ। 21 ਤਰੀਕ ਦੇ ਦਿਨ ਅਸੀਂ ਇੱਥੋਂ ਬਹੁਤ ਵੱਡੀ ਰਿਕਾਰਡ ਤੋੜ ਜਿੱਤ ਪ੍ਰਾਪਤ ਕਰਾਂਗੇ ਔਰ ਇਲਾਕੇ ਦੀ ਜਿੰਨੀਆਂ ਸਮੱਸਿਆਵਾਂ ਨੇ, ਚਾਹੇ ਉਹ ਪਾਣੀ ਦੀ ਹੈ, ਸੀਵਰੇਜ ਦੀ ਹੈ, ਔਰ ਚਾਹੇ ਉਹ ਇੱਥੇ ਇੱਥੇ ਨਸ਼ਿਆਂ ਦਾ ਅੱਡਾ ਬਣਿਆ ਹੋਇਆ, ਨਸ਼ੇੜੀ ਚੋਰੀਆਂ ਬਹੁਤ ਹੋ ਰਹੀਆਂ ਨੇ ਇਲਾਕੇ ਦੇ ਵਿੱਚ, ਕਿਸੇ ਕਿਸਮ ਦਾ ਕੋਈ ਪ੍ਰਸ਼ਾਸਨ ਦਾ ਜਾਂ ਕਿਸੇ ਵੀ ਸਰਕਾਰ ਦਾ ਕੋਈ ਦਬਦਬਾ ਨਹੀਂ ਹੈ। ਬਿਲਕੁਲ ਇਹ ਫੇਲੀਅਰ ਸਰਕਾਰ ਹੈ ਔਰ ਲੋਕ ਅੱਕ ਚੁੱਕੇ ਨੇ। ਕੇਵਲ ਔਰ ਕੇਵਲ 18 ਮਹੀਨਿਆਂ ਦੀ ਇਹ ਸਰਕਾਰ ਰਹਿ ਗਈ ਹੈ ਔਰ 18 ਮਹੀਨਿਆਂ ਦੇ ਲਈ।